ਹਾਂਜੀ ਬਾਈ, ਕੀ ਹਾਲ ਨੇ ਸਾਰਿਆਂ ਨੂੰ? ਸਤਿ ਸ਼੍ਰੀ ਅਕਾਲ ਬਾਈ। ਹੋਰ ਬਾਈ ਘਰ ਪਰਿਵਾਰ ਵਧੀਆ ਨੇ? ਤੇ ਆ ਗਏ ਬਾਈ ਆਪਾਂ ਇੱਧਰਲੇ ਘਰੇ। ਔਰ ਜਾਨਵਰ ਵਗੈਰਾ ਸਾਰਿਆਂ ਦੇ ਰੱਬ ਕਰੇ, ਵਾਹਿਗੁਰੂ ਕਰੇ ਚੜ੍ਹਦੀ ਕਲਾ 'ਚ ਹੋਣ। ਤੇ ਖੋਲੀਏ ਬਾਈ ਜਿੰਦਾ, ਗਰਮੀ ਬਹੁਤ ਹੋ ਗਈ। ਤੇ ਇੱਕ ਯਾਰ ਆਪਾਂ ਨਾ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਪਣਾ ਨਾਲ ਦਾ ਮੁੰਡਾ, ਆਪਣੇ ਦਾ Kabootar ਹੈ ਨਹੀਂ ਇੰਨੇ ਬਾਜ਼ੀਆਂ ਵਾਲੇ। ਤੇ ਆਪਣੇ ਨਾਲ ਦਾ ਮੁੰਡਾ ਯਾਰ ਉਹ ਬਾਜ਼ੀ ਛੱਡਣੀ ਸੀ 28 ਤਰੀਕ ਨੂੰ। ਕੱਲ੍ਹ ਉਹਦੇ ਗੇੜੇ ਸੀ Kabootar ਦੇ, ਤੇ ਗੇੜੇ ਪਾਏ ਕੱਲ੍ਹ ਉਹਦੇ ਅਸੀਂ। ਤੇ ਬਸ ਅੱਜ ਤਾਂ ਆਹੀ ਸਿਸਟਮ, ਆਪਣੇ Kabootar ਬੈਠੇ ਨੇ। ਤੁਹਾਨੂੰ ਬਾਈ ਬੱਚਿਆਂ ਦਾ ਵੀ ਸ਼ੌਂਕ ਕਰਾਉਣਾ, ਜਿਹੜੇ ਛੋਟੇ ਬੱਚੇ ਕਢਾਏ ਹੋਏ ਨੇ ਆਪਾਂ। ਤੁਸੀਂ ਬਣੇ ਰਹੋ ਆਪਣੀ ਵੀਡੀਓ 'ਚ, ਮੈਂ ਉਹ ਵੀ ਤੁਹਾਨੂੰ ਦਿਖਾਉਣਾ ਛੋਟੇ ਬੱਚੇ। ਤੇ ਆਹ ਵੀ ਯਾਰ ਹੁਣ ਤਾਂ ਠੀਕ ਹੋਣ ਲੱਗ ਗਿਆ ਬੱਚਾ ਜਿਹਾ, ਖਰਾਬ ਹੋ ਗਿਆ ਸੀ। ਇਹ ਛੋਟੇ ਬੱਚੇ ਦਿਖਾਉਣ ਤੁਹਾਨੂੰ। ਆਪਣੀ ਕਾਲ ਅੱਖੀ ਬੱਚੇ ਕੱਢਣ ਵਾਲੀ ਹੈ ਬਸ। ਆ ਜਾਓ ਭਾਈ, ਆ ਜਾਓ। ਚੈੱਕ ਕਰੋ ਬਈ ਬੱਚਾ, ਚੈੱਕ ਕਰੋ। ਆ ਬੱਚਾ ਆ ਗਿਆ ਇੱਕ, ਇੱਕ ਇਹਦੇ ਵਰਗਾ ਹੀ ਹੋਰ ਹੈ ਇਹਦਾ ਭਾਈ। ਆ ਚੈੱਕ ਕਰੋ ਬਾਈ, ਓਹ ਹੋ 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 ਹੋ, ਦੇਖੋ ਬਈ ਬੱਚੇ ਥੋੜੇ ਥੋੜੇ ਧੌਣ ਜੀਆਂ ਲਾਲ ਨੇ, ਉਹ ਸੈੱਟ ਨੇ। ਤੇ ਆਹ ਵੱਡਾ ਥੋੜਾ ਜਿਹਾ, ਉਹ ਛੋਟਾ ਹੈ। ਆਹ ਬੱਚਾ ਯਾਰ ਆਪਣਾ ਦੂਜਾ, ਇਹ ਕੰਡਮ ਜਿਹਾ ਯਾਰ, ਥੋੜਾ ਜਿਹਾ ਐਕਟਿਵ ਜਿਹਾ ਨਹੀਂ ਹੈਗਾ, ਪਤਾ ਨਹੀਂ ਕਿਉਂ। ਬਾਕੀ ਆਪਣੇ ਜਾਨਵਰ ਬੈਠੇ ਨੇ ਬਈ ਓਕੇ ਦੀ ਰਿਪੋਰਟ ਨਾਲ। ਕਾਲ ਅੱਖੀ ਜੀ ਨੇ ਇਹਨੇ ਚਿਤਲੀ ਜੀ ਨੇ ਯਾਰ ਇੱਕ ਅੰਡਾ ਧਰਿਆ ਸੀ। ਆ ਬੈਠੀ ਆ ਜਿਹੜੀ, ਇਹਨੇ ਦੂਜਾ ਅੰਡਾ ਨਹੀਂ ਧਰਿਆ, ਪਤਾ ਨਹੀਂ ਕੀ ਚੱਕਰ, ਇਹਨੇ ਦੂਜਾ ਅੰਡਾ ਨਹੀਂ ਧਰਿਆ ਯਾਰ ਚਿਤਲੀ ਜੀ ਨੇ। ਫੁੱਟਿਆ ਫੱਟਿਆ ਹੁੰਦਾ ਤਾਂ ਮੈਨੂੰ ਪਤਾ ਲੱਗਦਾ ਵੀ ਹਾਂ ਫੁੱਟ ਗਿਆ। ਜੇ ਆਂਡੇ ਧਰੇ ਹੁੰਦੇ ਤਾਂ ਆਂਡਿਆਂ ਤੇ ਬਹਿੰਦੀ ਇਹ। ਤੇ ਆਂਡਾ ਉਂਡਾ ਇਹਨੇ ਧਰਿਆ ਨਹੀਂ ਯਾਰ, ਕੋਈ ਸਿਸਟਮ ਪਤਾ ਨਹੀਂ ਕੀ ਚੱਕਰ ਕੀ ਆ। ਤੇ ਚਲੋ ਬਈ ਕੋਈ ਗੱਲ ਨਹੀਂ। ਤੇ ਬਾਕੀ ਹੁਣ ਮੈਂ ਇਹਨਾਂ ਨੂੰ ਦਾਣੇ ਦੂਣੇ ਪਾ ਦਾਂ, ਇਹਨਾਂ ਦਾ ਭਾਂਡਾ ਭੂੰਡਾ ਧੋ ਦਾਂ, ਫਿਰ ਮੈਂ ਕਰਦਾ ਵੀਡੀਓ ਕੰਟੀਨਿਊ, ਫਿਰ ਤੁਹਾਨੂੰ ਦਿਖਾਉਣਾ ਬਈ ਸਾਰੀ। ਲਓ ਜੀ, ਰੋਟੀਆਂ ਆਪਾਂ ਦਿੱਤੀਆਂ ਚੂਰ, ਤੇ ਹੁਣ ਇਹਨਾਂ ਨੂੰ ਆਪਾਂ ਰੋਟੀ ਦਿੰਨੇ ਆ ਬਈ ਪਾ। ਹੱਥ ਨੇ ਦਾਣੇ ਪਾਉਣੇ ਹੁੰਦੇ ਆ, ਤੜਕੇ ਰੋਟੀਆਂ ਚੂਰ ਦਿੰਨੇ ਆ। ਤੇ ਦਾਣੇ ਖਾਣਗੇ, ਦੇਖੀ ਰੋਟੀਆਂ ਵਧੀਆ ਟੁੱਟ ਕੇ। ਚੱਕ ਭਾਈ, ਮੋਜੀ ਤਾਂ ਬਾਹਲੀ ਭੁੱਖ ਮੰਨਦੀ ਆ। ਤੇ ਇੱਕ ਯਾਰ ਬਈ ਆਹ ਜਿਹੜਾ ਬੱਚਾ, ਇਹਦੀ ਇੱਕ ਅੱਖ ਬੰਦ ਹੋ ਗਈ ਯਾਰ, ਜਿਹੜਾ ਬੈਠਾ ਹੈਗਾ, ਇਹਦੀ ਯਾਰ ਇੱਕ ਅੱਖ ਬੰਦ ਹੋ ਗਈ। ਜੇ ਕਿਸੇ ਵੀਰ ਭਾਈ ਨੂੰ ਯਾਰ ਕੋਈ ਦਵਾਈ ਪਤਾ ਹਨਾ, ਕੋਈ ਡਰੋਪ ਡਰੂਪ ਪਤਾ ਹੈਗਾ, ਤਾਂ ਯਾਰ ਉਹ ਮੈਨੂੰ ਦੱਸਿਓ ਜ਼ਰੂਰ ਬਾਈ। ਹੋਰ ਯਾਰ ਇਹਦੀ ਜਮਾਂ ਵਿਚਾਰੇ ਦੀ ਅੱਖ ਬੰਦ ਹੋ ਰਹੀ ਆ, ਤਾਂ ਕਰਕੇ ਹੁਣ ਤਾਂ ਯਾਰ ਕਾਲ ਅੱਖੀ ਜੀ ਦੇ ਕਮੰਡਲੇ ਵਾਲੇ ਬੱਚੇ ਜੇ ਮੈਂ ਕਢਾ ਤਾਂ ਰੱਖੇ ਨੇ, ਕੱਢ ਲਿਆ ਨੇ ਬੱਚਾ ਵੀ ਸੱਚ, ਇੱਕ ਹੋਰ ਖੁਸ਼ਖਬਰੀ ਹੋ ਗਈ। ਇਹਦੇ ਯਾਰ ਮੈਂ ਕਢਾ ਤਾਂ ਰਿਹਾ ਬੱਚੇ, ਪਰ ਹੁਣ ਬੱਚਿਆਂ ਦਾ ਮੈਨੂੰ ਐਂ ਹੈਗਾ ਵੀ ਯਾਰ ਬੱਚੇ ਪਲ ਜਾਣਗੇ, ਕਿਉਂ ਗਰਮੀ ਬਾਹਲੀ ਹੋ ਗਈ ਬਈ, ਹੁਣ ਤਾਂ ਤੰਗ ਕਰਨਗੇ ਬੱਚੇ ਹਨਾ, ਹਜੇ ਤੱਕ ਮੈਨੂੰ ਲੱਗਦਾ। ਤੇ ਹੁਣ ਬੱਚੇ ਗਲਤ ਕਢਾ ਲਏ ਆਪਾਂ, ਚਲੋ ਦੇਖਦੇ ਹਾਂ ਬਈ ਫਿਰ ਕੀ ਬਣਨਾ ਚਾਹੀਦਾ ਹੁਣ। ਤਾਂ ਮੈਨੂੰ ਤਾਂ ਐਂ ਲੱਗਦਾ ਵੀ ਬੱਚੇ ਯਾਰ ਮੈਂ ਗਲਤ ਕਢਾ ਰਿਹਾ। ਚੱਲ ਹੁਣ ਇਹ ਤੋਂ ਬਾਅਦ ਕਿਸੇ ਵੀ ਜੋੜੀ ਨੂੰ ਆਂਡੇ ਨਹੀਂ ਧਰਨ ਦਿੰਦਾ, ਜੇ ਧਰੇ ਆਂਡੇ ਤਾਂ ਆਪਾਂ ਸਿੱਟ ਦਾਂਗੇ ਯਾਰ, ਆਂਡੇ ਉਂਡੇ ਨਹੀਂ ਹੁਣ ਧਰਾਉਂਦੇ ਇਹਨਾਂ ਤੋਂ, ਜਿਹੜੇ ਧਰਨੇ ਸੀ ਧਰ ਲਏ ਬਸ, ਬਹੁਤ ਆ ਸਿਸਟਮ ਹੁਣ ਐਵੇਂ ਵਾਧੂ ਯਾਰ। ਫਿਰ ਬਿਮਾਰ ਆਏ, ਫਿਰ ਬਿਮਾਰੀ ਵੀ ਵਾਇਰਸ ਵੀ ਬਈ ਤਾਂ ਹੀ ਆਉਂਦਾ ਫਿਰ ਖੁੱਡੇ 'ਚ, ਜਦੋਂ ਆਪਾਂ ਬੱਚੇ ਬੁੱਚੇ ਜਿਹੇ ਕਢਾਈ ਜਾਂਦੇ ਹਾਂ, ਉਹ ਬੱਚੇ ਪਲਦੇ ਨਹੀਂ ਹੈਂ, ਗਰਮੀ ਬਾਹਲੀ ਆ, ਅਤੇ ਤਾਂ ਕਰਕੇ ਫਿਰ ਵਾਇਰਸ ਵੀ ਬਈ ਖੁੱਡੇ 'ਚ ਆਉਂਦਾ ਗਾ। ਵਾਇਰਸ ਦੀ ਨਿਸ਼ਾਨੀ ਉਹ ਛੋਟੇ ਬੱਚਿਆਂ ਤੋਂ ਪੈਂਦੀ ਆ, ਤਾਂ ਛੋਟੇ ਬੱਚਿਆਂ ਨੂੰ ਪੈਂਦੀ ਆ ਬਿਮਾਰੀ, ਮੰਨ ਕੇ ਚੱਲ ਅੱਖਾਂ ਉੱਖਾਂ ਦੀ ਲਾ ਲਾ, ਹੋਰ ਕਾਸੇ ਦੀ ਲਾ ਲਾ ਹੈ ਨਾ, ਛੋਟੇ ਬੱਚੇ ਨੂੰ ਪੈਂਦੀ ਆ ਬਸ। ਛੋਟੇ ਬੱਚੇ ਤੋਂ ਫਿਰ ਵੱਡੇ ਕਬੂਤਰਾਂ ਨੂੰ ਹੋ ਜਾਂਦੀ ਆ, ਹੋਰ ਕੀ ਹੈ, ਇਹ ਐਲਰਜੀ ਹੁੰਦੀ ਜਦੋਂ ਕੇਰਾਂ ਖੁੱਡੇ 'ਚ ਬਿਮਾਰੀ ਪੈ ਜੇ, ਫਿਰ ਖੁੱਡਾ ਬਿਮਾਰੀ ਹੀ ਰਹਿੰਦੀ ਆ ਖੁੱਡੇ 'ਚ। ਤਾਂ ਕਰਕੇ ਵੀ ਆ ਆਪਣੇ ਤਾਂ ਬਈ ਕਦੇ ਐਵੇਂ ਹੋਇਆ ਨਹੀਂ ਖੈਰ, ਬਾਬੇ ਦੀ ਕਿਰਪਾ ਨਾਲ ਸੌਖੀ ਰਹੀ ਆ, ਵਧੀਆ ਤਰੀਕੇ ਨਾਲ ਰਿਹਾ ਆਪਣੇ ਦਾ ਸਾਰਾ ਸਿਸਟਮ, ਅਤੇ ਅੱਗੇ ਵੀ ਚੱਲ ਬਾਬਾ ਭਲੀ ਕਰੇ, ਵਧੀਆ ਹੀ ਰਹੇ ਤਾਂ ਕਰਕੇ। ਅਤੇ ਆ ਯਾਰ ਬੱਚੇ ਦੇ ਅੱਖ ਬੰਦ ਹੋ ਗਈ, ਪਹਿਲਾਂ ਪਾਣੀ ਜਿਹਾ ਆਉਂਦਾ ਸੀ ਯਾਰ, ਇੱਕ ਦਿਨ ਮੈਂ ਪਾਣੀ ਕੱਪੜੇ ਨਾਲ ਸਾਫ਼ ਕਰਤਾ ਸੀਗਾ, ਪਾਣੀ ਸਿੱਟੀ ਜਾਂਦਾ ਸੀ ਬੱਚਾ, ਅਤੇ ਮੈਂ ਕੱਪੜੇ ਨਾਲ ਸਾਫ਼ ਕਰਤਾ, ਅਤੇ ਕੱਪੜੇ ਨਾਲ ਸਾਫ਼ ਕਰਕੇ ਮੈਂ ਛੱਡਤਾ। ਉਦੋਂ ਬਾਅਦ ਮੈਨੂੰ ਲੱਗਦਾ ਮੈਂ ਪਰਸੋਂ ਕਰਿਆ ਸੀ ਕੱਪੜੇ ਨਾਲ ਸਾਫ਼, ਕੱਲ੍ਹ ਮੈਂ ਗੌਰ ਨਹੀਂ ਕਰੀ ਬੱਚੇ ਕਣੀ ਵੀ ਦੇਖੀ ਨਹੀਂ ਹੈਗੀ ਅੱਖ ਵੀ ਕਿਵੇਂ ਦੀ ਆ। ਹੁਣ ਮੈਂ ਅੱਜ ਦੇਖਿਆ ਸੀ ਫੜ ਕੇ ਦੂਜੀ ਅੱਖ, ਮੈਂ ਤਾਂ ਊਂ ਦੇਖਦਾ ਸੀ ਮੈਂ ਖੰਭ ਖੁੰਭ ਜਿਹੇ ਕਿਵੇਂ ਨੇ, ਅਤੇ ਦੂਜੀ ਅੱਖ ਬੰਦ ਹੋ ਰਹੀ ਆ। ਮੈਨੂੰ ਤਾਂ ਲੱਗਦਾ ਨਹੀਂ ਵੀ ਯਾਰ ਇਹ ਬੱਚਾ ਆਪਣਾ ਹੋਰ ਚੜੂਗਾ ਜਿਹੜੇ ਹਿਸਾਬ ਨਾਲ ਇਹਦੇ ਲੱਛਣ ਜਿਹਾ।
ਬਸ ਬਈ ਇਹਨਾਂ ਦਾ ਪਾਣੀ ਧਰਤਾ, ਦੇਖ ਧੋ ਕੇ ਰੋਟੀ ਖਾਈ ਜਾਂਦੇ ਨੇ, ਚੂਰਤੀ ਸੀ ਜਿਹੜੀ ਆਪਾਂ, ਤੇ ਬੱਚਾ ਆਪਣਾ ਬੈਠਾ। ਤੇ ਬਾਕੀ ਬਈ ਦੱਸਿਓ ਯਾਰ ਮੈਨੂੰ ਜ਼ਰੂਰ ਦਵਾਈ ਬਾਰੇ। ਤੇ ਬਸ ਹੁਣ ਆਪਾਂ ਇਹਨਾਂ ਨੂੰ ਸ਼ਾਮ ਨੂੰ ਆਉਣੇ ਆ, ਬਸ ਉਰੇ ਮੈਂ ਜਾਣਾ, ਮੈਨੂੰ ਕਾਹਲੀ ਆ। ਮਿਲਦੇ ਆਪਾਂ ਸ਼ਾਮ ਨੂੰ ਬਈ।
ਹਾਂਜੀ ਬਾਬਿਓ, ਸ਼ਾਮ ਦਾ ਵੇਲਾ ਹੋ ਗਿਆ, ਵੱਜਣ ਵਾਲੇ ਨੇ ਬਈ 6। ਆ ਗਏ ਆਪਾਂ ਇੱਧਰਲੇ ਘਰੇ ਤੇ ਆ ਕੇ ਜਿੰਦੇ ਜਿੰਦੇ ਖੋਲੀਏ ਤੇ ਇਹਨਾਂ ਦੀ ਆ ਗਏ ਭਾਈ ਟਰੇ ਲਈ ਆ ਕੇ ਖਾ ਲਈਏ ਸਾਡੇ ਯਾਰ। ਪਹਿਲੀ ਗੱਲ ਚਾਬੀ ਚੱਕੀਏ, ਦੇਖੀਏ ਆਪਣੇ ਜਾਨਵਰ। ਮੈਂ ਕਰਦਾ ਬਾਈ ਵੀਡੀਓ ਕੰਟੀਨਿਊ, ਪਹਿਲਾਂ ਕਰ ਲਈਏ ਟਰੇ ਟਰੂ ਚੱਕ ਲਈਏ ਨਾ ਦਾਣੇ ਵਾਲੀ, ਕਰਦਾ ਵੀਡੀਓ ਕੰਟੀਨਿਊ ਬਾਈ। ਹਾਂਜੀ ਬਾਈ, ਦਾਣੇ ਦੂਣੇ ਬਾਈ ਆਪਾਂ ਪਾ ਦੇ ਸ਼ਾਮ ਦੇ ਵੇਲੇ। ਤੇ ਕਦ ਤੱਕ ਮੈਨੂੰ ਫੋਨ ਆ ਗਿਆ ਸੀ ਯਾਰ, ਮੈਂ ਦਾਣੇ ਦੂਣੇ ਪਾ ਕੇ ਆਈਂ ਵਗ ਗਿਆ ਤੇ ਹੁਣ ਆਇਆ ਮੈਂ। ਤੇ ਸਾਰੇ ਆਪਣੇ ਜਾਨਵਰ ਓਕੇ ਦੀ ਰਿਪੋਰਟ ਬੈਠੇ ਨੇ, ਤਾਂ ਬੈਠੇ ਨੇ ਜਿਹੜੇ, ਹਾਂ ਬਾਈ ਤਾਂ ਬੈਠੇ ਨੇ, ਓਕੇ ਦੀ ਰਿਪੋਰਟ ਆ ਸਾਰੇ ਆਪਣੇ ਜਾਨਵਰ। ਤੇ ਅਸਮਾਨ ਵੀ ਠੀਕ ਆ ਬਾਈ। ਤੇ ਬਸ ਬਾਈ ਕਰਦੇ ਆਂ ਬਲੌਗ ਦੀ ਆਪਾਂ ਐਂਡਿੰਗ ਆਪਣੇ ਦੀ। ਅੱਜ ਤਾਂ ਬਸ ਕੁਛ ਖਾਸ ਨਹੀਂ ਸੀ ਯਾਰ। ਜਿਹੜਾ ਆਪਣਾ ਬੱਚਾ ਆਹ ਚਿੱਟਾ ਬੱਚਾ ਕੱਢਿਆ ਸੀ ਤੇ ਆਹ ਬੈਠਾ ਬਾਈ, ਇਹ ਯਾਰ ਅੱਖਾਂ ਜੀ ਇਹਦੀਆਂ ਹੋਰ ਹੀ ਪਾਣੀ ਜਿਹਾ ਡਿੱਗੀ ਜਾਂਦਾ ਅੱਖਾਂ 'ਚੋਂ, ਖਰਾਬ ਹੋ ਗਈਆਂ ਯਾਰ ਇਹਦੀਆਂ ਅੱਖਾਂ ਬਾਈ। ਅੱਖਾਂ ਜਿਹੀਆਂ ਇਹਦੀਆਂ ਯਾਰ ਖਰਾਬ ਹੋ ਗਈਆਂ। ਦੇਖਦੇ ਹਾਂ ਕੋਈ ਦਵਾਈ ਦਵੂਈ, ਜੇ ਕੋਈ ਮਿੱਤਰ ਪਿਆਰਾ ਆਪਣਾ ਜੇ ਹੈਗਾ ਵੀਡੀਓ ਦੇਖਦਾ ਆਪਣੀ, ਕੋਈ ਹੈਗਾ ਬੰਦਾ ਜਾਣ ਪਛਾਣ ਵਾਲਾ, ਦਵਾਈ ਯਾਰ ਦੱਸਿਓ ਜ਼ਰੂਰ, ਆਪਾਂ ਦਵਾਈ ਪਾਵਾਂਗੇ ਇਹਦੇ ਅੱਖਾਂ 'ਚ। ਤੇ ਚਲੋ ਬਾਈ, ਜੇ ਵੀਡੀਓ ਵਧੀਆ ਲੱਗਦੀ ਹੈ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਯਾਰ, ਤੇ ਮੈਨੂੰ ਦੱਸਿਓ ਵੀਡੀਓ ਕਿਵੇਂ ਲੱਗਦੀ ਆ। ਮਿਲਦੇ ਆ ਬਾਈ ਆਪਾਂ ਅਗਲੇ ਬਲੌਗ ਦੇ ਵਿੱਚ। ਓਕੇ ਬਾਈ।